ਕੇਚਰੀਵਾਲ ਭਗਵੰਤ ਮਾਨ ਇਹਨਾਂ ਦਾ ਜਿੰਨਾ ਲਾਣਾ ਹੈ ਆਮ ਆਦਮੀ ਪਾਰਟੀ ਦਾ ਇਹ ਰੋਜ਼ ਈਡੀ ਨੂੰ ਗਾਲਾਂ ਕੱਢਦੇ ਨੇ ਕਿ ਮੋਦੀ ਨੇ ਹਮਾਰੇ ਖਿਲਾਫ ਈਡੀ ਕੋ ਬਦਲਾਖੋਰੀ ਕੇ ਲਿਏ ਇਸਤੇਮਾਲ ਕੀਤਾ ਹੈ ਈਡੀ ਨੇ ਹਮਾਰੇ ਲੋਕੋ ਕੇ ਖਿਲਾਫ ਝੂਠਾ ਪਰਚਾ ਦਰਜ ਕੀਤਾ ਹੈ ਈਡੀ ਨੇ ਸੁਨੀਸ਼ ਚੋਡਿਆ ਕੋ ਗਲਤ ਗ੍ਰਿਫਤਾਰ ਕੀਤਾ ਹੈ ਈਡੀ ਨੇ ਸਤਿੰਦਰ ਜੈਨ ਕੋ ਗਲਤ ਗ੍ਰਿਫਤਾਰ ਕੀਤਾ ਹੈ ਈਡੀ ਨੇ ਮੇਰੇ ਕੋ ਗਲਤ ਗ੍ਰਿਫਤਾਰ ਕੀਤਾ ਹਾਲਾਂਕਿ ਇਹਨਾਂ ਦੀ ਸੁਪਰੀਮ ਕੋਰਟ ਤੱਕ ਜ਼ਮਾਨਤਾਂ ਰੱਦ ਨੇ ਪਰ ਈਡੀ ਨੂੰ ਭੰਡਣ ਵਾਲੇ ਜਿਸ ਜਿਸ ਦਿਨ ਮੇਰਾ ਕੇਸ ਆਉਂਦਾ ਐਨਡੀਪੀਐਸ ਦਾ ਫਾਜ਼ਿਲਕਾ ਦੀ ਅਦਾਲਤ ਵਿੱਚ ਤੁਹਾਨੂੰ ਸਭ ਨੂੰ ਪਤਾ ਕਿ ਮੈਨੂੰ ਜ਼ਮਾਨਤ ਮਿਲਣ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਏਸੇ ਕੇਜਰੀਵਾਲ ਨੇ ਪ੍ਰੈਸ਼ਰ ਪਾ ਕੇ ਏਸੇ ਭਗਵੰਤਮਾਨ ਦੀ ਪੁਲਿਸ ਤੰਤਰ ਵਰਤ ਕੇ ਨਾ ਸਿਰਫ ਮੈਨੂੰ 4 ਮਹੀਨੇ ਗ੍ਰਿਫਤਾਰ ਕਰਕੇ ਰੱਖਿਆ ਇੱਕ ਹੋਰ ਛੂਟਾ ਕੇਸ ਪਾਇਆ ਜਦੋਂ ਮੇਰੀ ਬੇਲ ਹੋ ਰਹੀ ਸੀ ਪਰ ਚਲਾਨ ਵੀ ਇੱਕ ਹਫ਼ਤੇ ਵਿੱਚ ਪੇਸ਼ ਕਰਤਾ ਵਿਕਰਮ ਮਜੀਠੀਆ ਦੇ ਖਿਲਾਫ 2 ਸਾਲ ਤੋਂ ਚਲਾਨ ਨੀਗਾ ਡਾਕਟਰ ਵਿਜੇ ਸਿੰਘਲਾ ਜਿਹੜਾ ਕਹਿੰਦੇ ਸੀ ਕੱਢਿਆ ਇੱਕ ਮੰਤਰੀ ਆਪਣਾ ਹੀ ਮੰਤਰੀ ਕੱਢਿਆ ਸੀ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਵਿੱਚ ਡਾਕਟਰ ਵਿਜੇ ਸਿੰਘਲਾ ਦੇ ਖਿਲਾਫ 2 ਸਾਲ ਤੋਂ ਚਲਾਨ ਨਹੀਂ ਪੇਸ਼ ਕੀਤਾ ਖੇਰੇ ਦਾ ਚਲਾਨ ਇੱਕ ਹਫ਼ਤੇ ਦੇ ਵਿੱਚ ਪੇਸ਼ ਕਰਕੇ ਔਰ ਇਹ ਪੱਜੇ ਫਿਰਦੇ ਨੇ ਔਰ ਉਸ ਚਲਾਨ ਵਿੱਚ ਆ ਇੱਕ ਅੱਛੀ ਤਰ੍ਹਾਂ ਤੁਸੀਂ ਕਰੀ ਸਕੈਨ ਕਰ ਲੋ ਇਹ ਈਡੀ ਦੇ ਸਟੇਟਮੈਂਟ ਨੂੰ ਇਸਤੇਮਾਲ ਮੇਰੇ ਖਿਲਾਫ ਕੀਤਾ ਜਾ ਰਿਹਾ ਆ ਸੈਕੰਡ ਪੈਰਾ ਵਿੱਚ ਤੁਸੀਂ ਦੇਖੋਗੇ ਜਿਹੜਾ ਈਡੀ ਦਾ ਇਨਵੈਸਟੀਗੇਟਿੰਗ ਆਫੀਸਰ ਆ ਮੇਰੇ ਖਿਲਾਫ ਰਾਜਾ RAM ਮੀਨਾ ਅਸਿਸਟੈਂਟ ਡਾਇਰੈਕਟਰ ED ਨਵੀਂ ਦਿੱਲੀ ਮੈਂ ਤੁਹਾਨੂੰ ਪੜ੍ਹ ਕੇ ਇੱਕ ਪੈਰਾ ਦਿਖਾ ਦਿੰਦਾ ਦੇਖੋ ਕਿੱਡੇ 도ਗਲੇ ਬੰਦੇ ਨੇ ਆਪਣੇ ਖਿਲਾਫ ED ਨੂੰ ਝੂਠਾ ਕਰਾਰ ਦਿੰਦੇ ਨੇ ਖੇਰੀ ਖਿਲਾਫ ED ਦਾ ਇਸਤੇਮਾਲ 168 ਦੇ ਬਿਆਨ ਦਰਜ ਕਰਾਏ ਨੇ ਅਦਾਲਤ ਵਿੱਚ IO ਰਾਜਾ RAM ਮੀਨਾ ਦੇ ਆ ਸੁਣੋ ਕੀ ਕਹਿੰਦੇ ਨੇ ਦੌਰਾਨ ਤਫਤੀਸ਼ ਮਿਤੀ 6 10 2023 ਨੂੰ ਸਿਟ ਮੈਂਬਰ ਸ਼੍ਰੀ ਮਨਜੀਤ ਸਿੰਘ PPS ਕਪਤਾਨ ਪੁਲਿਸ ਆ ਫਾਜ਼ਿਲ ਕਾ ਵੱਲੋਂ ਸ਼੍ਰੀ ਰਾਜਾ ਰਾਮ ਮੀਨਾ ਅਸਿਸਟੈਂਟ ਡਾਇਰੈਕਟਰ ਦਫਤਰ ਇਨਫੋਰਸਮੈਂਟ ਡਾਇਰੈਕਟੋਰੇਟ ਅ ਪਰਿਵਰਤਨ ਪਵਨ ਡਾਕਟਰ ਏ ਪੀ ਜੇ ਅਬਦੁਲ ਕਲਾਮ ਰੋਡ ਨਵੀਂ ਦਿੱਲੀ ਦਾ ਬਿਆਨ ਅ ਧਾਰਾ 161 ਤਹਿਤ ਲਿਖਿਆ ਗਿਆ ਜਿਸ ਨੇ ਆਪਣੇ ਬਿਆਨ ਵਿੱਚ ਲਿਖਵਾਇਆ ਲਿਖਵਾਇਆ ਸੀ ਕਿ ਉਹ ਉਸ ਵੇਲੇ 2021 ਵਿੱਚ ਮਨੀ ਲਾਂਡਰਿੰਗ ਐਕਟ ਦੇ ਤਹਿਤ ਕੇਸ ਨੰਬਰ ECIR 02/STF-2021 ਦੀ تفتیش عمل ਵਿੱਚ ਲਿਆਂਦੀ ਗਈ ਸੀ ਇਸ کیس ਦੇ ਸਬੰਧ ਵਿੱਚ ਉਸ ਨੇ ਆਪਣੀ আরਜੀ ਉਸ ਨੇ ਆਪਣਾ আরਜੀ ਦਫਤਰ ਚੰਡੀਗੜ੍ਹ ਵਿਖੇ ਬਣਾਇਆ ਹੋਇਆ ਸੀ ਇਸ ਰਾਜਾ RAM ਮੀਨਾ ਦਾ ਸਟੇਟਮੈਂਟ ਉਹ ਮੇਰੇ ਖਿਲਾਫ 161 ਦੇ بیان عدالت ਵਿੱਚ ਦਰਜ ਕਰਕੇ ਚਲਾਨ ਦੇ ਵਿੱਚ ED ਦਾ ਸਾਰਾ ਜਿਹੜਾ ਮਨੀ ਲਾਂਡਰਿੰਗ ਪੀਐਮਐਲ ਦਾ ਕੇਸ ਜਿਹੜਾ ਅਲੱਗ ਬਣਾਇਆ ਜਦੋਂ 2021 ਚ ਮੈਨੂੰ ਅਰੈਸਟ ਕੀਤਾ ਉਹਦਾ ਸਾਰਾ ਵੇਰਵਾ ਮੇਰੇ ਚਲਾਨ ਫਾਜ਼ਲ ਕਾ ਦਾ ਜਿਹੜਾ ਹੁਣ ਮੈਨੂੰ ਐਨਡੀਪੀਐਸ ਕੇਸ ਵਿੱਚ ਗ੍ਰਿਫਤਾਰ ਕੀਤਾ ਦੋਸਤੋ ਇਹਦਾ ਮਤਲਬ ਕੀ ਹੋਇਆ ਜਾਂ ਤਾਂ ਕੇਜਰੀਵਾਲ ਝੂਠਾ ਵਾ ਤੇ ਜਾਂ ਫਿਰ ਈਡੀ ਝੂਠੀ ਆ ਦੋ ਗੱਲਾਂ ਤਾਂ ਹੋ ਨਹੀਂ ਸਕਦੇਆਂ ਕਿਉਂਕਿ ਜਿਹੜੀ ਈਡੀ ਨੇ ਸ਼ਰਾਬ ਘਟਾਲਾ ਇਨਵੈਸਟੀਗੇਟ ਕੀਤਾ ਉਹਦੇ ਵਿੱਚ ਤਾਂ ਅਰਵਿੰਦ ਕੇਜਰੀਵਾਲ ਦੀ ਹਾਈ ਕੋਰਟ ਨੇ ਪਟੀਸ਼ਨ ਡਿਸਮਿਸ ਕੀਤੀ ਹਾਲਾਂਕਿ ਉਹ ਇੰਟਰਮ ਬਿਲ ਤੇ ਨੇ 1 ਜੂਨ ਤੱਕ ED ਨੇ ਉਸ ਇਨਟਰਮ ਬیل ਰਿਜੈਕਟ ਕਰਦਿਆਂ ਸੌਰੀ ਪਟੀਸ਼ਨ ਰਿਜੈਕਟ ਕਰਦਿਆਂ ਇਹ ਕਿਹਾ ਕਿ ਯੂ ਆਰ ਦਾ ਕਿੰਗ ਪੀਨ ਆਫ ਦ ਇੰਟਾਇਰ ਲਿਕਰ ਸਕੈਮ ਕਿਉਂਕਿ ਕੇ ਕਵਤਾ ਨੇ BRS ਦੀ ਜਿਹੜੀ ਤੇਲੰਗਾਨਾ ਦੀ ਚੀਫ ਮਿਨਿਸਟਰ ਦੀ ਡਾਟਰ ਹੈ ਜਾਂ ਕੋਈ ਸਾਊਥ ਇੰਡੀਆ ਦੇ ਲੋਕ ਸਭਾ ਕਿੰਨਿਆਂ ਦੇ ਬਿਆਨ ਦਰਜ ਨੇ ਕਿ ਅਸੀਂ ਇਹ ਸਾਰੇ ਸ਼ਰਸਰਾਬ ਘਟਾਲੇ ਦਾ ਬੈਨੀਫਿਸ਼ਰੀ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਹੈ ਅਤੇ ਇਹਨਾਂ ਦੇ ਸਾਥੀ ਨੇ ਤੇ ਫਿਰ ਵੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿ ਰਿਹਾ ਔਰ ED ਨੂੰ ਨਿਤ ਦਿਨ ਸਟੇਜਾਂ ਤੋਂ ਰਾਮਲੀਲਾ ਗਰਾਊਂਡ ਤੋਂ ਅਖਬਾਰਾਂ ਵਿੱਚ ਪੰਜਾਬ ਦੇ ਟੀਵੀਜ਼ਨ ਤੇ ਦਿੱਲੀ ਟੀਵੀਜ਼ਨ ਤੇ ਕਿ ਈਡੀ ਨੇ ਹਮਾਰੇ ਲੋਕੋ ਕੇ ਉਪਰ ਝੂਠੀ ਕਾਰਵਾਈ ਕੀਤੀ ਕੇਜਰੀਵਾਲ ਸਾਹਿਬ ਇੱਕ ਵਾਰ ਅੱਖ ਚੱਕ ਪਾ ਕੇ ਦੱਸਿਓ ਮੈਨੂੰ ਭਗਵੰਤਪਾਨ ਅਗਰ ਈਡੀ ਨੇ ਤੁਹਾਡੇ ਖਿਲਾਫ ਗਲਤ ਕਾਰਵਾਈ ਕੀਤੀ ਆ ਤੇ ਫਿਰ ਤੁਸੀਂ ਇਹਦਾ ਮਤਲਬ ਤੁਸੀਂ ਈਡੀ ਨੂੰ ਈਡੀ ਨੂੰ ਝੂਠਾ ਘਰਾਰ ਦਿੰਦੇ ਹੋ ਕਿ ਈਡੀ ਦੀ ਕੋਈ ਪ੍ਰੋਸੇਜ ਯੋਗਤਾ ਨਹੀਂ ਗਈ ਈਡੀ ਸਿਰਫ ਬਦਲਾਖੋਰੀ ਦੀ ਕਾਰਵਾਈ ਕਰ ਰਹੀ ਤੇ ਫਿਰ ਮੇਰੇ ਖਿਲਾਫ ਮੇਰੇ ਐਨਡੀਪੀਐਸ ਦੇ ਕੇਸ ਵਿੱਚ ਫਾਜ਼ਿਲ ਕਾ ਤੁਸੀਂ ਈਡੀ ਨੂੰ ਕਿਉਂ ਰਿਲਾਇ ਕਰ ਰਹੇ ਹੋ ਉਹਦੀ ਸਟੇਟਮੈਂਟ ਇਹ ਤਾਂ ਹਲੇ ਸਿਰਫ ਇੱਕ ਹਿੱਸਾ ਦਾ ਨੂੰ ਦਿਖਾਇਆ ਪੂਰੇ ਚਲਾਨ ਵਿੱਚ ਜਿਹੜਾ ਈਡੀ ਨੇ ਮੇਰਾ ਪੀਐਮਐਲਏ ਦਾ ਇਨਵੈਸਟਿਗੇਟ ਕੇਸ ਕੀਤਾ ਇਹ ਕੋਈ ਕੇਸ ਹੀ ਆ ਔਰ ਉਹ ਸਾਰੇ ਨੂੰ ਮੇਰੇ ਚਾਰਟ ਸ਼ੀਟ ਦਾ ਚਲਾਨ ਦਾ ਹਿੱਸਾ ਬਣਾ ਕੇ ਇਹਨਾਂ ਲੋਕਾਂ ਨੇ ਈਡੀ ਦਾ ਐਦਾਂ ਦੇ ਡੁਪਲੀਕੇਟ ਬੰਦੇ 도ਗਲੇ ਬੰਦੇ ਦਿੱਲੀ ਵਿੱਚ ਈਡੀ ਗਲਤ ਚੰਡੀਗੜ੍ਹ ਦੇ ਖਿਲਾਫ ਈਡੀ ਕਰੈਕਟ ਇਥੋਂ ਸਾਬਤ ਹੋ ਗਿਆ ਵਾ ਕਿ ਈਡੀ ਨੇ ਜੋ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਆ ਉਹ 100% ਦੀ ਕਰੈਕਟ ਹੈ ਇੱਕ ਉਟਾਲੇ ਬਾਜ ਨੇ ਔਰ ਇਹਨਾਂ ਨੇ ਠੱਗੀ ਮਾਰੀ ਆ ਅਗਰ ਕਿਤੇ ਸੀਬੀਆਈ ਦੀ ਤੇ ਈਡੀ ਦੀ ਜਾਂਚ ਸ਼ਰਾਬ ਘੋਟਾਲੇ ਦੇ ਵਿੱਚ ਇੱਥੇ ਪੰਜਾਬ ਦੀ ਵੀ ਹੋਵੇ ਇਹਨਾਂ ਦਾ ਹਸ਼ਰ ਇਹੀ ਹੋਵੇਗਾ ਦੂਸਰਾ ਨੁਕਤਾ ਜਿਹੜਾ ਕੇਚਰੀਵਾਲ ਇਹ ਇੱਕ ਔਰਤ ਦੀ ਆਪਣੀ ਹੀ ਬਣਾਈ ਹੋਈ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੇਵਾਲ ਜਿਹਨੂੰ ਇਹ ਬੜਾ ਆਪਣੇ ਨਜ਼ਦੀਕੀ ਸਮਝਦਾ ਇਹਦੇ ਸਰਕਾਰੀ ਘਰ ਦੇ ਉੱਤੇ ਵਿੱਚ ਜਾ ਕੇ ਇਹਦਾ ਕੋਈ ਪੀਏ ਹੈਗਾ ਵੈਬ ਆਈ ਡੋਨਟ ਨੋ ਹਿਸ ਫੁੱਲ ਨੇਮ ਕੋਈ ਵੈਬ ਗੁਪਤਾ ਕੇ ਕੌਣ ਹੈ ਇਸ ਬੰਦਿਆਂ ਨੇ ਉਹਨੂੰ ਕੁੱਟਿਆ ਅੰਦਰ ੱਟਕੇ ਮਾਰੇ ਚਪੇੜਾ ਮਾਰੀਆਂ ਉਹ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਉਹ ਕਿੰਨਾਂ ਲੋਕਾਂ ਦੇ ਮਗਰ ਲੱਗੇ ਹੋਏ ਹੋ ਤੁਸੀਂ ਅੰਨੇ ਭਗਤ मत ਬਣੋ ਇਹਨਾਂ ਦਾ ਕਿਰਦਾਰ ਦੇਖੋ ਇਹ ਕੀ ਕਰਦੇ ਨੇ ਕਹਿੰਦੇ ਕੀ ਕਰਦੇ ਕੀ ਇਸੇ ਵੈਬ ਗੁਪਤਾ ਨੇ ਜੋਗਿੰਦਰ ਯਾਦਵ ਨੂੰ ੱਟਕੇ ਮਾਰੇ ਇਹਨਾਂ ਨੇ ਪ੍ਰਸ਼ਾਦ ਪੂਸ਼ਨ ਨੂੰ ਵੀ ੱਟਕੇ ਮਰਵਾਇ ਕੁਠਵਾਇਆ ਇਹ ਸਾਰੇ ਚਾਲਬਾਜ਼ ਚਾਲਸਾਜ਼ ਨੇ ਔਰ ਪੰਜਾਬ ਦੇ ਦੁਖੀ ਨੇ ਔਰ ਔਰਤਾਂ ਦੇ ਦੁਖੀ ਨੇ ਮੈਂ ਆਪਣੀਆਂ ਸਤਕਾਰਯੋਗ ਭੈਣਾਂ ਨੂੰ ਕਹੂੰਗਾ ਕਿ ਜੇ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੇਵਾਲ ਦਿੱਲੀ ਦੇ ਚੀਫ ਮਿਨਿਸਟਰ ਅਫੀਸ਼ੀਅਲ ਰੈਜ਼ਿਡੈਂਸ ਵਿੱਚ ਕੁੱਟੀ ਜਾ ਸਕਦੀ ਹੈ ਤੁਹਾਡੀ ਇੱਜ਼ਤ ਇਹਨਾਂ ਦੇ ਹੱਥਾਂ ਵਿੱਚ ਕੀ ਮਹਿਫੂਜ਼ ਰਹਿ ਸਕਦੀ ਹੈ ਔਰ ਤੁਹਾਡੇ ਨਾਲ ਕੋਝਾ ਮਜ਼ਾਕ ਕੀਤਾ 1000 ਰੁਪਏ ਔਰਤਾਂ ਨਾਲ 26 ਮਹੀਨੇ ਹੋ ਗਏ ਭੈਣੋ 26 ਮਹੀਨਿਆਂ ਦਾ ਤੁਹਾਡਾ ਬਕਾਇਆ 26000 ਰੁਪਏ ਵਾ ਇਹ ਜਿਹੜਾ ਕਹਿੰਦੇ ਨਾ ਕਿ 5 ਸਾਲ ਰਾਜ ਕਰਨਾ ਅਸੀਂ ਬਾਅਦ ਚ ਦੇ ਦਾਂਗੇ ਉਹਨਾਂ ਨੂੰ ਕੋ ਫਿਰ 26 ਮਹੀਨਿਆਂ ਤੋਂ ਸਟਾਰਟ ਕਰੋ ਸਾਡਾ ਬਕਾਇਆ ਹਰ ਔਰਤ ਦੇ ਘਰ ਵਿੱਚ 26000 ਰੁਪਏ ਸਾਡੇ ਅਕਾਊਂਟਸ ਪਾਉਂਗੇ ਤਾਂ ਤਾਂ ਅਸੀਂ ਮੰਨਾਂਗੇ ਕਿ ਤੁਸੀਂ ਇਮਾਨਦਾਰੀ ਨਾਲ ਆਪਣੀ ਗਾਰੰਟੀਆਂ ਲਾਗੂ ਕਰ ਰਹੇ ਹੋ ਗੋਇੰਗ ਬੈਕ ਟੂ ਥਿਸ ਕੇਸ ਇਸ ਕੇਸ ਵਿੱਚ ਨਾ ਸਿਰਫ ਈਡੀ ਦਾ ਇਸਤੇਮਾਲ ਕੀਤਾ केजरीवाल ਪਾਰਟੀ ਨੇ ਮੇਰੇ ਈਡੀ ਵਾਲੇ ਕੇਸ 'ਚ ਜਦੋਂ ਮੈਨੂੰ 2021 ਵਿੱਚ ਇਨਵੈਸਟੀਗੇਟ ਕਰ ਰਹੇ ਸੀ ਦਿੱਲੀ ਪੰਕਜ ਗੁਪਤਾ ਜਿਹ ਕਿਨਾਂ ਦਾ ਸੈਕਟਰੀ ਹੈ केजरीवाल ਦਾ ਚੇਲਾ ਉਹ ਮੇਰੇ ਖਿਲਾਫ ਈਡੀ ਨੂੰ ਵੀ ਬਿਆਨ ਦੇ ਕੇ ਆਇਆ ਅਗਰ ਈਡੀ ਨੂੰ ਗਲਤ ਸਮਝਦੇ ਸੀਗੇ ਤੇ ਈਡੀ ਬਿਲਕੁਲ ਬਦਲਾਖੋਰੀ ਕਰ ਰਹੀ ਹੈ ਤੇ ਫਿਰ ਮੇਰੇ ਖਿਲਾਫ ਪੰਕਜ ਗੁਪਤਾ ਨੇ ਕਿਉਂ ਮਿਆਨ ਦਿੱਤਾ ਈਡੀ ਦੇ منی ਲਾਂਡਰਿੰਗ ਦੇ ਕੇਸ ਵਿੱਚ ਇਸ ਕਰਕੇ ਇਥੋਂ ਸਾਫ ਹੋ ਗਿਆ ਵਾ ਕਿ ਕੇਜਰੀਵਾਲ ਓ ਕੀ ਕਹਿੰਦੇ ਹੁੰਦੇ ਸਿਲੈਕਟਿਵ ਆ ਜਦੋਂ ਉਹਨਾਂ ਨੂੰ ਸੂਟ ਕਰਦਾ ਈਡੀ ਨੂੰ ਮੇਰੇ ਖਿਲਾਫ ਯੂਜ਼ ਕਰ ਲੈਂਦੇ ਨੇ ਜਦੋਂ ਉਹਨਾਂ ਨੂੰ ਸੂਟ ਨਹੀਂ ਕਰਦਾ ਤੇ ਈਡੀ ਨੂੰ ਪੰਡ ਕੇ ਤੇ ਮੋਦੀ ਦੀ ਏਜੰਸੀ ਕਰਾਰ ਦਿੰਦੇ ਨੇ ਫੈਸਲਾ ਆਫ ਕੋਰਸ ਤੁਸੀਂ ਕਰਨਾ ਮੈਂ ਤਾਂ ਤੁਹਾਨੂੰ ਇੱਥੇ ਸੰਗਰੂਰ ਵਿੱਚ ਇਲੈਕਸ਼ਨ ਲੜ ਰਿਹਾ ਤਾਂ ਕਰਕੇ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕੀਤੀ ਆ ਔਰ ਸੰਗਰੂਰ ਦੇ ਲੋਕਾਂ ਨੂੰ ਮੈਂ ਕਹੂੰਗਾ ਵੋਟਰਜ਼ ਨੂੰ ਮੇਰੀ ਹੱਥ ਜੋੜ ਕੇ ਕਿ ਮੈਂ ਇਹਨਾਂ ਨੂੰ ਅੰਦਰੋਂ ਬਾਹਰੋਂ ਜਾਣਦਾ ਅਛਿਤਰਾ ਨਾਲ ਮੈਂ ਇਹਨਾਂ ਦੇ ਨਾਲ ਕੰਮ ਕਰਕੇ ਦੇਖਿਆ ਬਹੁਤ ਹੀ ਜ਼ਿਆਦਾ ਧੋਗਲੇ ਬੰਦੇ ਨੇ ਔਰ ਕੱਲ ਜਸਟਿਸ ਜ਼ੋਰਾ ਸਿੰਘ ਨੇ ਸੁਣੋ ਜਸਟਿਸ ਜ਼ੋਰਾ ਸਿੰਘ ਰਿਟਾਇਰਡ ਜੱਜ ਇਹਨਾਂ ਨੇ ਅਕਾਲੀ ਦਲ ਵੇਲੇ ਪਹਿਲੀ ਰਿਪੋਰਟ ਤਿਆਰ ਕੀਤੀ ਸੀ ਬਰਗਾੜੀ ਦੀ ਔਰ ਬੇਬਲ ਕਲਾਂ ਦੇ ਕਤਲਾਂ ਦੀ ਇਹਨਾਂ ਨੇ ਆਮ ਆਦਮੀ ਪਾਰਟੀ ਨੇ 2019 ਚ ਜਸਟਿਸ ਜ਼ੋਰਾ ਸਿੰਘ ਨੂੰ ਆਪਣਾ ਕੈਂਡੀਡੇਟ ਬਣਾਇਆ ਸੀਗਾ ਲੋਕ ਸਭਾ ਦਾ ਜਲੰਧਰ ਰਿਜ਼ਰਵ ਸੀਟ ਤੋਂ ਪਰਸੋਂ ਚੌਥ ਜਸਟਿਸ ਜ਼ੋਰਾ ਸਿੰਘ ਪਬਲਿਕ ਡੋਮੇਨ ਚ ਆਏ ਉਹ ਕਹਿੰਦੇ ਮੈਂ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਬੇਨਤੀ ਕਿ ਜਿਹੜੀ ਮੇਰੀ ਰਿਪੋਰਟ ਹੈ ਜਸਟਿਸ ਜ਼ੂਰਾ ਸਿੰਘ ਦੀ ਬੇਅਦਬੀਆਂ ਦੀ ਤੇ ਬਾਈਬਲ ਕਲਾਂ ਦੇ ਕਤਲ ਰਿਪੋਰਟ ਉਸ ਨੂੰ ਪਬਲਿਕ ਤਾ ਕਰ ਦਿਓ ਕਹਿੰਦੇ ਜੀ ਇਹ ਜੇ ਕੋਈ ਖਾਸ ਮੁੱਦਾ ਨਹੀਂ ਹੈ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਔਰ ਬਾਈਬਲ ਕਲਾਂ ਦੇ ਵਿੱਚ ਹੋਏ ਦੋ ਕਤਲ ਭਗਵੰਤ ਮਾਨ ਤੇ ਕੇਜਰੀਵਾਲ ਵਾਸਤੇ ਕੋਈ ਮੁੱਦਾ ਨਹੀਂ ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹ ਪੋਲਿਟੀਕਲ ਮੁੱਦਾ ਸੀ ਇਹਨਾਂ ਵਾਸਤੇ ਅੱਜ ਉਹਦੀ ਰੈਲੇਵੈਂਸ ਇਹ ਨਹੀਂ ਸਮਝਦੇ ਇਸ ਕਰਕੇ ਪੰਜਾਬ 'ਚ ਮੈਂ ਕਹਿਣਾ ਚਾਹੁੰਦਾ ਔਰ ਇਹਨਾਂ ਨੇ ਕੀ ਕਿਹਾ ਸੀਗਾ ਕਿ ਸਾਡੀ ਸਰਕਾਰ ਬਣਾਓ ਸੀ 24 ਘੰਟੇ ਚ 24 ਘੰਟੇ ਚ ਬੇਅਦਬੀ ਦਾ ਮਸਲਾ ਹੱਲ ਕਰਾਂਗੇ ਹੁਣ ਉਹਨਾਂ ਦਾ ਜਸਟਿਸ ਜ਼ੋਰਾ ਸਿੰਘ ਜਿਹੜਾ ਇਲੈਕਸ਼ਨ ਲੜਿਆ ਸੀ 2019 ਚ ਲੋਕ ਸਭਾ ਜਲੰਧਰ ਤੋਂ ਉਹ ਵੀ ਵਿਚਾਰਾ ਠਿੱਕੇ ਖਾਂਦਾ ਫਿਰਦਾ ਔਰ ਉਹ ਇਹਨਾਂ ਨੂੰ ਭੰਡ ਰਿਆ ਕਹਿ ਰਿਹਾ ਕਿ ਝੂਠੇ ਨੇ 도ਗਲੇ ਨੇ ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੂੰ ਕੰਮ ਕੀਤਾ ਪ੍ਰਸ਼ਾਂਤ ਪੂਸ਼ਨ ਤੋਂ ਲੈ ਕੇ ਜਿਸ ਨੇ 5 ਕਰੋੜ ਦਿੱਤਾ ਯੋਗਿੰਦਰ ਯਾਦਵ ਔਰ ਅਸ਼ੋਕ ਤੋਸ਼ ਜਿਹੜੇ ਜਰਨਲਿਸਟ ਨੇ ਦਿੱਲੀ ਤੋਂ ਔਰ ਕੁਮਾਰ ਵਿਸ਼ਵਾਸ ਔਰ ਡਾਕਟਰ ਫੁਲਕਾ ਸਾਹਿਬ ਡਾਕਟਰ ਗਾਂਧੀ ਆ ਆਪਣੇ ਤੁਹਾਡੇ ਛੋਟੇਪੁਰ ਸਾਹਿਬ ਗੁਰਪ੍ਰੀਤ ਕੁੱਕੀ ਖੇਰਾ ਕਿਸ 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 ਨੂੰ ਇਹਨਾਂ ਨੇ ਇਸਤੇਮਾਲ ਕੇ ਡੰਪ ਕੀਤਾ ਦੇ ਆਰ ਵੈਰੀ ਡੇਂਜਰਸ ਪੀਪਲ ਲੈਟ ਮੀ ਟੈਲ ਯੂ ਦੇ ਨਾਟ ਓਨਲੀ ਯੂਜ਼ ਐਂਡ ਥਰੋ ਬਟ ਦੇ ਯੂਜ਼ ਦੇ ਥਰੋ ਐਂਡ ਡਿਸਟਰੋਏ ਯਰ ਪੋਲਿਟੀਕਲ ਕੈਰੀਅਰ ਛੋਟੇਪੁਰ ਸਾਹਿਬ ਦੇ ਖਿਲਾਫ 2 ਲੱਖ ਰੁਪਏ ਦਾ ਸਟਿੰਗ ਆਪਰੇਸ਼ਨ ਲਾਇਆ ਸੀ ਇਹਨਾਂ ਨੇ ਸਿਰਫ ਕਿਸ ਨੇ ਅਜ ਤੱਕ ਈਡੀ ਉਸ ਦੀ ਸੀਡੀ ਦੇਖੀ ਇਕ ਆਦਮੀ ساری ਜ਼ਿੰਦਗੀ ਲਾਤੀ ਉਸਨੇ ਉਹਦੇ ਤੇ 2 ਲੱਖ ਦਾ ਝੂਠਾ ਬੇਬੁਨਿਆਦ ਇਲਜ਼ਾਮ ਲਾ ਕੇ ਉਹਦਾ ਪੋਲਿਟਿਕਲ ਕੈਰੀਅਰ ਖਤਮ ਕਰਤਾ ਖਤਮ ਤਾਂ ਮੇਰਾ ਵੀ ਕਰਤਾ ਸੀ ਇਹਨਾਂ ਨੇ ਟਵਿੱਟਰ ਤੇ ਕੱਢ ਕੇ ਮੈਨੂੰ ਲੀਡਰ ਆਫ ਆਪੋਜੀਸ਼ਨ ਹੋਤਾ ਮੈਨੂੰ ਵਾਹਿਗੁਰੂ ਰੱਖਣ ਵਾਲਾ ਹੈ ਕਾਲਪੁਰਖ ਜਿਸ ਨੇ ਮੈਨੂੰ ਬਚਾਇਆ ਔਰ ਲੋਕਾਂ ਨੇ ਸਾਡੇ ਭਲੱਤ ਨੇ ਪਛਾਣਦੇ ਹੋਇਆ ਝਾੜੂ ਇੱਕ ਵਾਧ ਸੀਟ ਸੀ 2022 ਚ ਜਿੱਥੇ ਬੋਕਰ ਦੀ ਜ਼ਮਾਨਤ ਜ਼ਬਤ ਭਲੱਤ ਵਾਲੇ ਲੋਕਾਂ ਨੇ ਕਰਾਈ ਇਸ ਲਈ ਸੰਗਰੂਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਹਲੇ ਅਸਲੀ ਚਿਹਰਾ ਇਹਨਾਂ ਦਾ ਪਛਾਣਿਆ ਨਿਗਾ ਤੁਸੀਂ 2 ਸਾਲਾਂ ਵਿੱਚ ਦੇਖ ਲਓ ਆਪਣੇ ird gird ਆਮ ਆਦਮੀ ਪਾਰਟੀ ਸਰਕਾਰ ਚੀਫ ਮਿਨਿਸਟਰ ਹੋਵੇ ਭਗਵੰਤ ਮਾਨ ਇੱਕ ਵੀ ਕੰਮ ਕਰਾਇਆ ਹੋਵੇ ਸ਼ੂਗਰ ਮਿਲਕ ਬੰਦ ਹੋ ਗਈ ਧੂਰੀ ਦੀ 13 ਕਰੋੜ ਰੁਪਏ ਬਕਾਇਆ ਨਹੀਂ ਦਿਵਾ ਸਕਿਆ ਇੱਕ ਰੇਲ ਰੇਲਵੇ ਲਾਈਨ ਦੇ ਉੱਤੇ ਰੇਲ ਓਵਰ ਬ੍ਰਿਜ ਨਹੀਂ ਬਣਾ ਸਕਿਆ ਮਸਤੂਆਣਾ ਸਾਬ ਦੇ ਵਿੱਚ ਇੱਕ ਧਾਰਮਿਕ ਸੰਤ ਬਾਬਾ ਅਤਰ ਸਿੰਘ ਜੀ ਦਾ ਮੋਸਟ ਪਵਿੱਤਰ ਸਥਾਨ ਉਥੇ ਨਹੀਂ ਪੱਥਰ ਉਹਦਾ ਮੈਡੀਕਲ ਕਾਲਜ ਦਾ ਖੜਾ ਕਹਿੰਦਾ ਹੁੰਦਾ ਸੀਗਾ ਕਿ ਬਾਦਲਾਂ ਤੇ ਤੇ ਕੈਪਟਨਾਂ ਦੇ ਨਹੀਂ ਪੱਥਰਾਂ ਨਾਲ ਝੁੱਟੇ ਖੁਰਕਦੇ ਨੇ ਉੱਤੇ ਹੀ ਖੁਰਕਨੇ ਨੇ ਭਗਵਾਨ ਤੇਰੇ ਨਹੀਂ ਪੱਥਰਾਂ ਨਾਲ 16 ਮੈਡੀਕਲ ਕਿਆ ਸੀ ਕਾਲਜ ਪੰਜਾਬ ਦੇ ਇੱਕ ਨਹੀਂ ਬਣਾ ਸਕੇ ਸੋ ਮੇਰੀ ਤੁਹਾਨੂੰ ਹੱਥ ਬੰਨ ਕੇ ਅਪੀਲ ਆ ਕਿ ਸਮਾਂ ਲੱਗੇ ਆ ਰਿਹਾ ਸਾਡਾ ਸਾਥ ਦਿਓ ਮੈਂ ਹਰ ਮੁੱਦੇ ਨੂੰ ਬੜੇ ਤਕੜੇ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਚੱਕੂੰਗਾ ਸੰਗਰੂਰ ਦਾ ਹੇਠਲਾ ਪਾਣੀ ਦਾ ਲੈਵਲ ਨੀਚੇ ਜਾ ਰਿਹਾ ਸਾਡੇ ਕੈਂਸਰ ਬਹੁਤ ਹੈ ਮਾਲਵੇ ਦੀ ਧਰਤੀ ਤੇ ਇਹ ਸਾਰੇ ਮੁੱਦੇ ਔਰ ਬੱਚੇ ਬੇਰੁਜ਼ਗਾਰ ਨੇ ਗਰੀਬ ਔਰਤਾਂ ਵਿਚਾਰੀਆਂ ਬਿਲਕ ਰੀਆਂ ਨੇ ਨਰੇਗਾ ਦੀ ਦਿਹਾੜੀ ਨੂੰ ਇਸ ਕਰਕੇ ਮੈਂ ਸਾਰੇ ਇਸ਼ੂਜ਼ ਚੱਕਣ ਨੂੰ ਵਚਨਬੱਧ ਹਾਂ ਔਰ ਮਿਲਦੇ ਆ ਦੁਬਾਰਾ ਫਿਰ ਅੱਜ ਤੂਰੀ ਦੇ ਚੌਂ ਮੈਦਾਨ ਦੇ ਵਿੱਚ ਮੇਰੇ